मैं तहे दिल से माफ़ी मांग रही हूँ, प्लीज़ माफ़ कर देना। मैं आगे से नहीं करूँगी और ध्यान रखूँगी, मुझे रूल्स नहीं पता थे।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਸਵੇਰ ਤੋਂ ਹੀ ਦੋਸਤੋ ਇਸ ਲੜਕੀ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀਆਂ ਨੇ। ਜੋ ਸਕਰੀਨ ਉੱਪਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਸ਼੍ਰੀ ਦਰਬਾਰ ਸਾਹਿਬ ਵਿਖੇ ਸਰੋਵਰ ਦੇ ਕੰਢੇ ਇਹ ਲੜਕੀ ਯੋਗਾ ਕਰ ਰਹੀ ਸੀ। ਯੋਗਾ ਕਰਨ ਦਾ ਤਰੀਕਾ ਦੇਖੋ ਕਿਸ ਤਰ੍ਹਾਂ ਉਹਨਾਂ ਨੇ ਮਹਾਰਾਜ ਵੱਲੀ ਪਿੱਠ ਕੀਤੀ ਹੋਈ ਹੈ ਅਤੇ ਪੈਰ ਉੱਪਰ ਨੂੰ ਕੀਤੇ ਹੋਏ ਨੇ। ਮੰਨਿਆ ਕਿ ਯੋਗ ਆਸਣ ਸਿਹਤ ਲਈ ਚੰਗਾ ਹੈ, ਪਰ ਯੋਗ ਆਸਣ ਗੁਰੂ ਘਰ ਹੀ ਕਿਉਂ, ਕਿਤੇ ਬਾਹਰ ਖੁੱਲੀ ਜਗ੍ਹਾ ਦੇ ਵਿੱਚ ਕਿਉਂ ਨਹੀਂ ਕੀਤਾ? ਇਸ ਲੜਕੀ ਦਾ ਨਾਮ ਅਰਚਨਾ ਦੱਸਿਆ ਜਾ ਰਿਹਾ ਹੈ। ਅਤੇ ਉੱਥੇ ਜੇਕਰ ਗੱਲ ਕਰੀਏ ਦਰਬਾਰ ਸਾਹਿਬ ਦੇ ਵਿੱਚ ਜੋ ਕੀ ਸੇਵਾਦਾਰ ਰੱਖੇ ਗਏ ਨੇ, ਉਸ ਸਮੇਂ ਉਹ ਕਿੱਥੇ ਸਨ? ਵੈਸੇ ਤਾਂ ਪਾਬੰਦੀ ਫੋਟੋ ਖਿੱਚਣ ਦੇ ਬਹੁਤ ਜ਼ਿਆਦਾ ਲਗਾਈ ਜਾ ਰਹੀ ਹੈ ਦਰਬਾਰ ਸਾਹਿਬ ਵਿਖੇ, ਪਰ ਇਸ ਕੁੜੀ ਨੇ ਯੋਗ ਆਸਨ ਇਸ ਤਰ੍ਹਾਂ ਕਿਵੇਂ ਕਰ ਲਿਆ, ਗੱਲ ਹੈਰਾਨੀ ਵਾਲੀ ਹੈ। ਹੁਣ ਦੋਸਤੋ ਉਸ ਅਰਚਨਾ ਕੁੜੀ ਨੇ ਵੀਡੀਓ ਸਾਡੇ ਨਾਲ ਸਾਂਝੀ ਕਰਕੇ ਹੱਥ ਜੋੜ ਕੇ ਮਾਫੀ ਮੰਗ ਲਈ ਹੈ, ਕਿਹਾ ਕਿ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ। ਬਾਕੀ ਦੋਸਤੋ ਇੱਕ ਵਾਰੀ ਰਾਏ ਆਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਦਿਓ ਜੀ।